ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਤੇ ਅੱਜ ਦਾ ਵਲੌਗ 'ਚ ਅੱਜ ਦੇ ਵਲੌਗ 'ਚ ਅਸੀਂ ਤਿੰਨ ਪੀੜ੍ਹੀਆਂ ਸ਼ੋਪਿੰਗ ਕਰਨ ਚੱਲੇ ਆ। ਵੱਡੇ ਭੂ ਮੇਰੇ ਭੂਆ ਜੀ, ਗਾਂਹ ਮੈਂ ਭੂਆ, ਗਾਂਹ ਅੱਗੇ ਭਤੀਜੀਆਂ, ਤਿੰਨ ਪੀੜ੍ਹੀਆਂ ਚੱਲੀਆਂ ਸ਼ੋਪਿੰਗ ਕਰਨ। ਤੇ ਅੱਧੀ ਫੈਮਿਲੀ ਸਾਡੀ ਨਿਕਲ ਗਈ ਸਵੇਰ ਦੀ। ਆਹ ਚੰਗਾ ਮੇਰਾ ਸਿਰ ਵਾਹੁਣ ਆ ਕੀ ਕੀਤਾ ਲੈ ਲਓ।
ਉਹ ਚੀਰ ਕੱਢਣਾ ਹੈ ਬਸ, ਹੋਰ ਕੀ ਕਰਨਾ ਹੈ? ਅੱਛਾ, ਤੇਰੇ ਵੀ ਮਾਮਾ।
ਤੇ ਸਿਰ ਪਹਿਲੋਂ ਕਹਿੰਦੇ ਮੈਂ ਸਿਰ ਵਾਹੁਣਾ, ਤੇ ਹੁਣ ਇਹਨੂੰ ਸ਼ੁਰੂ ਤੋਂ ਬੜਾ ਸ਼ੌਕ ਆ ਮੇਰਾ ਸਿਰ ਵਾਹੁਣ ਦਾ, ਪਤਾ ਨਹੀਂ ਕੀ ਗੱਲ।
ਓਕੇ।
ਜਦੋਂ ਵੀ ਮੈਂ ਆਵਾਂ ਮੇਰਾ ਸਿਰ ਹੀ ਫੜ ਕੇ ਬਹਿ ਜਾਂਦੀ ਹੈ, ਭੂਜੀ ਸਿਰ ਵਾਹੁਣਾ ਮੈਂ ਤੁਹਾਡਾ। ਤੇ ਅੱਧੀ ਫੈਮਿਲੀ ਸਾਡੀ ਚਲ ਗਈ ਆ ਮਾਸੀ ਕੋ, ਅਮਰੀਕਾ ਵਾਲੀ ਫੈਮਿਲੀ ਅਮਰੀਕਾ ਚਲੇ ਗਈ, ਅਮਰੀਕਾ ਚਲ ਜਾਣਾ ਹੈ, ਬਸ ਥੋੜੇ ਦਿਨ ਹੀ ਰਹਿ ਗਏ ਆ।
ਅਮਰੀਕਾ ਤੋਂ ਚਲ ਗਈ।
ਆਹ ਸਾਡੇ ਦੋ ਤਿੰਨ ਮੈਂਬਰ ਇੱਥੇ ਆ ਤਕਰੀਬਨ।
ਅੜਕਾ ਨਹੀਂ ਮੈਂ ਕੱਢਣੀ, ਏਦਾਂ ਹੀ ਕਰ ਦੇਣਾ।
ਆਏ ਹਾਏ ਚਾਰ ਜਣੇ ਚਲ ਗਏ ਆ, ਚਾਰ ਅਸੀਂ ਚੱਲੇ ਆ।
ਸਭ ਓਏ।
ਤੇ ਬਸ ਇਤਨੇ ਭੱਜ ਦੌੜ ਜੀ ਪਈ ਆ। ਹਾਏ ਅੜਕਾਂ ਤੇ ਕੱਢ ਦੇ, ਆ ਚੰਗੇ ਸਿਰ ਵਾਇਆ ਮੇਰਾ।
ਉਹ ਤੁਹਾਨੂੰ ਪੀੜ ਵੀ ਨਹੀਂ।
ਉਹ ਆਪਣੀਆਂ ਨਹੀਂ ਕੱਢ, ਤੁਹਾਡੇ ਕਿੱਥੋਂ ਕੱਢ?
ਸਾਵਲ ਦਮਾਲਾ ਬੰਨ ਲਾ ਪੁੱਤ, ਦਮਾ ਬੰਨ ਲਓ ਬੰਨ ਲਓ।
ਹਾਂਜੀ ਮੰਮਾ ਜੀ। ਹਾਂਜੀ।
ਹਾਂਜੀ ਨਹੀਂ ਬੰਨ ਲਓ। ਆਪਣਾ ਹੋਮਵਰਕ ਸੈਂਡ ਕਰ ਲਿਆ?
ਨਹੀਂ।
ਕਰ ਲਾ ਨਾ ਫਿਰ। ਅੱਛਾ ਦਿਮਾਗ ਵੇਖੋ, ਫੋਨ ਮੇਰੇ ਕੋਲ ਹੈ ਤੇ ਉਹਨੂੰ ਮੈਂ ਕਹਿਣ ਡਈ ਵੀ ਆਪਣੇ ਆਈਪੈਡ ਤੇ ਹੋਮਵਰਕ ਸੈਂਡ ਕਰ ਲਾ ਆਪਣਾ। ਤੇ ਸਾਵਲ ਹੁਣੀ ਛੁੱਟੀ ਤੇ ਚੱਲਣ ਡੇ ਅੱਜ ਕੱਲ੍ਹ, ਨਾਨਕੇ ਮੌਜਾਂ ਕਰਨ ਡੇ, ਐਸ਼ਾਂ ਕਰਨ ਡੇ ਆ। ਕਿਉਂ ਸਾਵਲ ਜੀ?
ਹਾਂਜੀ।
ਹਾਂਜੀ। ਤੇ ਉੱਧਰ ਆਪਾਂ ਸਟੱਡੀ ਦਾ ਕੰਮ ਪਿੱਛੇ ਪੈ ਜੇ, ਪਰ ਐਸ਼ਾਂ ਮੌਜਾਂ ਕਰ ਲਈਏ ਪਹਿਲੋਂ, ਹੈ ਨਾ। ਅਸਲ 'ਚ ਨਾ ਰੌਣਕ ਜੀ ਬੜੀ ਲੱਗੀ, ਸਾਰੇ ਜਣੇ ਇਕੱਠੇ ਹੋਏ ਆ, ਮੇਰੇ ਭੂਆ ਜੀ ਵੀ ਆਏ ਨੇ ਤੇ ਬ੍ਰਦਰ, ਭਾਬੀ, ਬੱਚੇ ਸਾਰੇ ਜਣੇ ਆ। ਤੇ ਇਹ ਵੀ ਸਾਰੇ ਇੱਥੇ ਜ਼ਿਆਦਾ ਇਹ ਇਹ ਵੀ ਫੈਮਿਲੀ ਛੁੱਟੀ ਤੇ ਰਹਿੰਦੀ ਆ। ਓਏ ਟੱਡ ਤੇਗ
ਇੱਧਰ ਵੇਖੀ।
ਮੇਰੀ ਵੀ ਚਾਰ ਛੁੱਟੀਆਂ ਕਰਾ ਲਓ।
ਇੱਧਰ ਵੀ, ਇੱਧਰ ਵੀ ਛੁੱਟੀ
ਮੈਂ ਕਰਨੀਆਂ ਨਹੀਂ ਸੀ ਪਰ ਕਰਵਾਈ ਜਾਣ ਦੇ।
ਅਸੀਂ ਕਰਵਾਉਂਦੇ ਆ। ਲੈ ਸਾਡਾ ਕੁਦਰਤੀ।
ਉਹ ਕੁਦਰਤੀ ਹੋਈ ਜਾਣ ਡੇ, ਕੁਦਰਤੀ ਕੁਛ।
ਹੁਣ ਅੱਜ ਇਹਨਾਂ ਦੇ ਅੰਕਲ ਜੀ ਜਿਹੜੇ ਵੈਨ ਵਾਲੇ, ਉਹ ਕਹਿੰਦੇ ਮੈਂ ਨਹੀਂ ਜਾਣਾ, ਉਹਨਾਂ ਦੀ ਛੁੱਟੀ ਆ।
ਕੱਲ ਨਗਰ ਕੀਰਤਨ ਸੀਗਾ, ਪਰਸੋਂ ਘਰੇ ਨਹੀਂ ਸੀਗੇ।
ਤੇ ਬਸ ਇਸ ਤਰ੍ਹਾਂ ਹੀ ਸਾਰੇ ਦਿਨ ਨਿਕਲੀ ਜਾਂਦੇ, ਛੁੱਟੀਆਂ ਕਾਫੀ ਹੋ ਗਈਆਂ। ਤੇ ਕੋਈ ਨਹੀਂ, ਅਮਰੀਕਾ ਵਾਲਿਆਂ ਦੀਆਂ ਵੀ ਹੋਣ ਡੀਆਂ ਕਿ ਹੁਣ ਤਾਂ ਕਰਕੇ ਸਾਰੇ ਜਣੇ ਆ ਕਿ ਪਤਾ ਨਹੀਂ ਉਹਨਾਂ ਨੇ ਕਿੰਨੀ ਦੇਰ ਨੂੰ ਆਉਣਾ ਫੇਰ, ਕਿੰਨੇ ਚਿਰਾਂ ਬਾਅਦ ਆਉਣਾ।
ਰਬੜ ਦੋ, ਰਬੜ। ਰਬੜ ਦੋ।
ਅੱਗੇ ਪੰਜ ਸਾਲ ਬਾਅਦ ਆਏ, ਪੰਜ ਸਾਲ ਬਾਅਦ ਆਏ ਕਿ ਚਾਰ ਸਾਲ?
ਵੀ ਤੁਹਾਡੇ ਵਾਲ ਸਟ੍ਰੇਟ ਕਰਾਂ ਮੈਂ?
ਪੰਜ। ਵਾਹਿਗੁਰੂ ਬੋਲ ਭੈਣੇ, ਮੈਨੂੰ ਵਾਲ ਇਸ ਤਰ੍ਹਾਂ ਹੀ ਚੰਗੇ ਆ, ਮੈਂ ਨਹੀਂ ਕੁਛ ਕਰਨਾ, ਰਬੜ ਪਾ ਦੇ ਬਸ ਮਾੜੀ ਜਿਹੀ ਨਾਲ। ਤੇ ਨਹੀਂ ਠੀਕ ਆ।
ਹੋਰ ਲੰਬੇ ਹੋ ਜਾਣਗੇ।
ਸੋ ਇਸ ਕਰਕੇ ਕਿ ਉਹ ਪੰਜ ਸਾਲ ਬਾਅਦ ਅੱਗੇ ਆਏ ਆ ਤੇ ਸਾਰੇ ਜਣੇ ਇਕੱਠੇ ਹੋਏ ਆ। ਤੇ ਉਹ ਕਹਿੰਦੇ ਤਾਂ ਹੈਗੇ ਆ ਕਿ ਅਸੀਂ ਤੁਹਾਨੂੰ ਮਿਸ ਬਹੁਤ ਕਰਾਂਗੇ ਇੰਡੀਆ ਨੂੰ, ਪਰ ਉੱਥੇ ਜਾ ਕੇ ਉਹ ਭੁੱਲ ਜਾਂਦੇ। ਉਹ ਇਹੋ ਜਿਹੇ ਜਿੱਥੇ ਜਾਂਦੇ ਉੱਥੋਂ ਦੇ ਬਣ ਜਾਂਦੇ, ਐਡੇ ਮਸਤ ਮੌਲਾ ਨੇ ਉਹ, ਜਿੱਥੇ ਜਾਂਦੇ ਆਂਦੇ ਬਸ ਅਸੀਂ ਇੱਥੇ ਹੀ ਰਹਿਣਾ। ਹਾਂਜੀ ਸਾਵਲ ਜੀ, ਤੁਸੀਂ ਕੀ ਕਹਿੰਦੇ ਜੀ?
ਹੋਮਵਰਕ ਕਰਨੀ ਛੇਤੀ ਛੇਤੀ।
ਹਾਂਜੀ ਸਾਵਲ ਕਹਿੰਦਾ ਮੈਂ ਹੋਮਵਰਕ ਕਰਨਾ, ਮੈਨੂੰ ਫੋਨ ਦੇ ਦਿਓ। ਤੇ ਸੋ ਅਸੀਂ ਚੱਲੇ ਹਾਂ, ਤਿੰਨੇ ਪੀੜ੍ਹੀਆਂ ਸ਼ੋਪਿੰਗ ਕਰਨ ਚੱਲੀਆਂ ਅੱਜ, ਭੂਆ ਤੇ ਭਤੀਜੀਆਂ, ਗਾਂਹ ਭਤੀਜੀ, ਭੂਆ ਭਤੀਜੀ, ਗਾਂਹ ਅੱਗੇ ਹੋਰ ਭਤੀਜੀ। ਚਲੋ ਦੱਸਦੇ ਹਾਂ ਤੁਹਾਨੂੰ ਕੀ ਅਸੀਂ ਸ਼ੋਪਿੰਗ ਕਰਦੇ ਹਾਂ। ਹੋ ਗਏ ਜੱਪੂ ਜੀ ਤਿਆਰ?
ਹੋ ਗਿਆ।
ਹੋ ਗਿਆ।
ਇੱਥੋਂ ਟ੍ਰੀਟ ਕਰਨਾ ਹੈ।
ਬਸ ਤਿਆਰ ਬੈਠੇ, ਡਰਾਈਵਰ ਦੀ ਵੇਟ ਕਰਨ ਨੇ, ਕਦੋਂ ਆਉਂਦਾ।
ਕਿਹਨੂੰ ਕਰਨਾ ਟ੍ਰੀਟ?
ਇੱਥੇ ਨਾ ਲਾਸਟ ਤੇ ਚੱਕ ਕੇ।
ਥੱਲੇ ਰੱਬ ਤੁਹਾਡਾ ਭਲਾ ਕਰੇ, ਸਵੇਰ ਦਾ ਉੱਤੇ ਚੜਿਆ ਆ।
ਉਹਨਾਂ ਨੂੰ ਪਿੰਡ ਆ ਗਿਆ ਬੰਦਾ, ਬੱਚੇ ਗਵਾਚ ਗਿਆ, ਵੇਖੀ ਭਲਾ ਜੱਪ ਦੇਖਦਾ ਵਾ।
ਹੂੰ ਕਿੰਨੇ ਵਜੇ ਤੱਕ ਉੱਠਦੇ ਆ ਅੱਜ?
ਇਹ ਤਾਂ ਪਹਿਲਾਂ ਉੱਠ ਗਿਆ ਸੀ, ਪਰ ਉੱਠ ਕੇ ਉੱਪਰ ਚੱਲ ਗਿਆ ਕੋਠੇ ਤੇ ਤੇ ਇਕੱਲਾ ਹੀ ਪਿਆ ਸੀ ਪਤੰਗਾਂ ਚੜਾਉਣ। ਕੱਲਾ ਚੜਾਈ ਜਾਂਦੇ ਹੁਣ।
ਹੋਰ ਨਵਰੋਜ਼ ਦੇ ਵਿਆਹ ਦਾ ਡੱਬਾ
ਖਤਮ ਵੀ ਹੋ ਚੱਲਿਆ।
ਖਤਮ ਹੋ ਚੱਲਿਆ, ਖਾ ਲਈ ਇਹਨੂੰ ਵੀ ਇੱਕ ਪੀਸ ਨੂੰ। ਸਾਬਲ, ਅਸੀਂ ਚੱਲੇ ਆ ਤੇ ਬਾਹਰ ਨਾ ਤੁਰਿਆ ਫਿਰੀ।
ਬਾਹਰ ਹੀ ਚੱਲੇ।
ਇਹ ਆਇਆ ਕਹਿ ਬਾਹਰ ਬਾਹਰ ਨੂੰ ਤੁਰੀ ਫਿਰ, ਸਗੋਂ ਹੀ ਬਾਹਰ ਗਿਆ।
ਆਹ ਪੱਕੇ ਉਹਨਾਂ ਦੀਆਂ ਕੋਠੀਆਂ।
ਚੱਲ ਪਏ ਆਪਾਂ। ਅਹ ਨਹੀਂ ਨਹੀਂ, ਇਹ ਉਹਨਾਂ ਦੀਆਂ।
ਰੰਗ ਵੱਧ ਗਿਆ ਤੇ ਵਿਆਹ ਆ ਕਿੰਨੇ ਬਣਾ ਲਿਆ?
ਇਹ ਬਾਹਰ ਪਤਾ ਨਹੀਂ।
ਸਰਕਾਰ ਵੱਲੋਂ ਬਾਥਰੂਮ ਬਣੇ ਜਾਂਦੇ।
ਨਹੀਂ ਨਹੀਂ, ਸਰਕਾਰ ਵੱਲੋਂ ਨਹੀਂ ਆ।
ਹਾਂ,
ਇਹ ਉਧਰ ਸਬੜੀ ਸਾਹਿਬ ਜਿਹੜਾ ਉੱਥੇ ਗੁਰਦੁਆਰਾ ਨਹੀਂ, ਉਹਦੇ ਵੱਲੋਂ ਹੀ ਆ ਕੁਛ ਬਣਿਆ।
ਉਹ ਸਬਰੀ ਸਾਹਿਬ ਦੇ ਆ।
ਹੈਗੇ ਬਾਥਰੂਮ ਹੀ ਉੱਧਰ।
ਹਾਂ, ਹਾਂਜੀ ਹਾਂਜੀ। ਜੀ, ਪਹੁੰਚ ਗਏ ਆਪਾਂ। ਰੱਬ ਨੂੰ ਪਤਾ ਹੋਣਾ ਰੱਬ ਕਿੱਥੇ ਆ।
ਉਹ ਇੱਥੇ ਨਹੀਂ ਆ, ਉਹ ਸ਼ਹਿਰ ਚ ਉੱਧਰ ਬਾਹਰ ਨੂੰ।
ਹਾਂ, ਖੜੇ ਆ ਤੇ ਭੈਣ ਜੀ ਆਂਦੀ ਉੱਥੇ ਚੱਲੀ। ਰੰਗ ਕੋਈ ਸੋਹਣਾ ਜਿਹਾ ਵਿਖਾਓ ਇਸ ਤਰ੍ਹਾਂ ਦਾ ਨਾ।
ਰੰਗ ਕਿਹੜਾ ਲੈਣਾ ਜੀ?
ਕੋਈ ਪਰਪਲ ਹੋ ਜੇ ਜਾਂ ਯੈਲੋ ਜਿਹਾ ਤੇ ਬਹੁਤਾ ਤਿੱਖਾ ਜਿਹਾ ਪੈਂਦਾ।
ਉਹ ਲਾਟੂ ਕਰਕੇ ਲੱਗਣਾ। ਲਓ ਜੀ।
ਇਹ ਕੀ ਚੀਜ਼ ਹੈ? ਸ਼ਲਾਰਾ।
ਹਾਂਜੀ,
ਹੂੰ
ਉਹ ਚਲੰਦੇ ਕਲਰ ਵਾਲਾ ਆਫ ਵਾਈਟ। ਲਓ ਜੀ,
ਮੈਂ ਜਦੋਂ ਤੁਰਨਗੇ ਉਦੋਂ ਹੀ ਪਾਏ ਜਾਣੇ ਹਨਾ।
ਹਾਂਜੀ।
ਇਸ ਹਿਸਾਬ ਦੇ ਸਾਡੇ ਕੀ ਰੇਂਜ ਕੀ ਇਹਨਾਂ ਦੀ? ਬਸ ਇਹ ਰੰਗ ਨੇ
ਲਓ ਜੀ,
ਇਹਨਾਂ।
ਧੋਤੀ ਸਲਵਾਰ। ਆਹ ਦੇਖੋ, ਸ਼ਰਟ ਬਹੁਤ ਪਿਆਰੀ ਹੈ ਜੀ। ਬੈਕ ਚ
ਹੂੰ ਪਿਆਰਾ।
ਬੜੀ ਡੀਸੈਂਟ ਚੀਜ਼ ਹੈ। ਸਟ੍ਰੇਟ ਸ਼ਰਟ, ਉਹ ਫਰੋਕ ਦੇ ਨਾਲ ਹੀ ਤੇ ਸ਼ਰਟ ਦੇ ਨਾਲ। ਇਹ ਦੁਪੱਟਾ
ਅੱਛਾ, ਉਹਨਾਂ ਇਹਨਾਂ ਦੇ ਰੇਟ ਕੀ ਹੈ ਅਲੱਗ ਅਲੱਗ?
ਮੈਂ ਸਾਰਿਆਂ ਨੂੰ ਦੱਸਾਂਗਾ, ਪਹਿਲਾਂ ਮੈਨੂੰ ਸਟਾਈਲ ਦਿਖਾਉਣ ਦਿਓ।
ਕਾਟਨ ਦੇ ਵਿੱਚ ਵੀ ਹੈਗੇ ਕਿ ਨਹੀਂ?
ਕੋਟਨ ਦੇ
ਅੱਛਾ, ਜੋਰਜੱਟ।
ਆਂਦੇ ਨੇ ਪਰ ਥੋੜਾ ਨਹੀਂ ਬਹੂ ਆ ਨਹੀਂ।
ਅੱਛਾ, ਸਟਾਈਲ ਸਾਰੇ ਦਿਖਾਉਣ। ਹਾਂ, ਦਿਖਾ ਦਿਓ, ਆਹ ਵੀ ਦਿਖਾ ਦਿਓ। ਆਹ ਫੁਲਕਾਰੀ 'ਚ ਜਿਹੜੇ ਕੀ ਸਾਈਜ਼ ਵੱਡੇ ਆ।
ਇੱਕ ਅਫਗਾਨੀ ਵਾਲਾ ਵੀ। ਨਹੀਂ ਨਹੀਂ, ਸਾਈਜ਼ ਉਹੀ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਨੇ। ਸਲਵਾਰ
ਹਮ, ਸਲਵਾਰ ਵਾਲਾ ਵੀ ਆ ਗਿਆ ਜੀ। ਆ ਵੀ ਸੋਹਣਾ ਹੈ।
ਇਹ ਨਾਲ ਦੁਪੱਟਾ ਫੁਲਕਾਰੀ।
ਹਾਂ ਹਾਂ।
ਛੋਟੇ ਹੋਰ ਵਿਖਾ ਕੇ।
ਲੋ ਜੀ,
ਇਹ ਚਲੈਰਾ ਸਲਵਾਰ ਕਦੋਂ ਆ?
ਸਲਵਾਰ ਮੈਂ ਦੇਖ ਦੇਣਾ, ਸਾਈਜ਼ ਦੇਖਣਾ ਪੈਣਾ ਮੈਨੂੰ।
ਸਲਵਾਰ ਉਹਦੀ ਹੈ ਨਾ ਦੂਜੀ ਫੁਲਕਾਰੀ ਵਾਲੇ ਦੀ।
ਇਹਦੇ ਵਿੱਚ ਰੰਗ ਹੋਰ ਕਿਹੜੇ ਆ?
ਰੰਗ ਨਹੀਂ ਆਣੇ ਆਂਟੀ ਇਹਨਾਂ 'ਚ। ਦੋ ਚ
ਹੂੰ, ਆ ਵੀ ਸੋਹਣਾ ਹੈ, ਨਿੱਕੂ ਜਿਹਾ।
ਸਟੇਟ
ਚੱਲ ਬਸ।
ਹੋਰ ਦੱਸੋ ਆਂਟੀ। ਆ ਦੇਖੋ ਹੁਣ ਬਾਰਡਰ, ਚੱਦਰ ਦੇਖੋ, ਹੰਡਰਡ ਪਰਸੈਂਟ ਕਾਟਨ। ਇਹ ਦੋਨੋਂ ਸਾਈਡ ਤੋਂ ਚੱਲਣੀ ਜੇ, ਜਿੱਧਰੋਂ ਮਰਜ਼ੀ ਵਿਛਾਓ। ਦੇਖੋ ਚੀਜ਼
ਹਾਂ,
ਇਸ ਸਾਈਡ। ਹੁਣ ਆ ਵੀ ਚੀਜ਼ ਦੇਖੋ। ਆ ਲਓ ਆਂਟੀ, ਤੁਹਾਡੀ ਆਈਟਮ ਜਿਹੜੇ ਜਿੱਦਾਂ ਤੁਸੀਂ ਬੋਲਦੇ ਪਏ ਹੋ।
ਇਹ ਵੀ ਸੇਮ ਹੀ ਇਹੋ ਜਿਹੀ ਆ।
ਨਹੀਂ ਜੀ, ਉਹ ਅਲੱਗ ਹੈ, ਅਲੱਗ ਹੈ।
ਤੇ ਹੁਣ ਇਸ ਤਰ੍ਹਾਂ ਬਾਰਡਰ ਜਿਹਾ ਕੋਈ ਹੋਵੇ,
ਲਾਈਨਿੰਗ ਆਏਗੀ ਫਿਰ।
ਆ ਬਲੈਕ ਹੋਵੇ, ਗ੍ਰੇ ਹੋਵੇ।
ਇੱਕ ਚੀਜ਼ ਹੈ, ਮੇਰੇ ਕੋਲ ਰੈਗੂਲਰ ਕਸਟਮਰ ਜਿਹੜਾ ਆਉਂਦਾ ਨਾ, ਆਪਣੀ ਲਈ ਕੋਸ਼ਿਸ਼ ਹੁੰਦੀ ਵੀ ਚੀਜ਼ ਚੰਗੀ ਦਈਏ। ਲਾਂਘੇ ਵਾਲੀ ਵੀ ਗੱਲ ਆ।
ਕੀ ਆ ਵਾਈਟ ਜੇ ਥੱਲੇ
ਉਹ ਨਹੀਂ ਤੁਹਾਡੇ ਦੇ ਨਾਲ।
ਤੁਹਾਨੂੰ ਗ੍ਰੇ ਸ਼ੇਡ। ਟ੍ਰੈਫਿਕ 'ਚ ਫਸ ਗਏ ਹੁਣ।
ਟ੍ਰੈਫਿਕ।
ਟ੍ਰੈਫਿਕ।
ਅੱਗੇ ਪਿੱਛੇ ਸਭ ਟ੍ਰੈਫਿਕ ਟ੍ਰੈਫਿਕ ਹੈ।
ਹਾਂਜੀ।
ਕੈਟਰੀਆਂ ਤੇ ਪੇ
ਆਏ ਰਵ, ਧਿਆਨ ਨਾਲ, ਬੱਸ ਲੰਘ ਗਈ ਲਾਗੋਂ ਦੀ।
ਰਵ।
ਹੁਣ ਪੇਸਟਰੀਆਂ ਜਿਹੜੀਆਂ ਉਹ ਸਿੱਧੀਆਂ ਸਿੱਧੀਆਂ ਰੱਖਿਓ, ਨਹੀਂ ਤੇ ਉਹਨਾਂ ਦਾ ਕੰਮ ਹੋ ਜਾਣਾ ਜੇ।
ਚੱਲ ਫਿਰ ਚੱਲੀਏ ਹੁਣ ਮਨ ਹੁਣ ਫੋਨ ਨਹੀਂ ਆਪਾਂ ਵੇਖਣਾ ਤੇ ਚੱਲੀਏ ਸੂਟਾਂ ਵੱਟੀਏ ਹੈਂ।
ਸਿੱਧੀਆਂ ਰੱਖਿਓ ਪੁੱਤ। ਚਲੋ ਜੀ।
ਪਹਿਲਾਂ ਪੁੱਤ ਇਹਨਾਂ ਨੂੰ ਛੱਡਣਾ ਭੈਣਾਂ ਨੂੰ, ਇਹਨਾਂ ਨੂੰ ਛੱਡ ਕੇ ਘਰ ਆਪਾਂ ਤੇ ਉੱਥੋਂ ਤੁਰ ਪੈਣਾ।
ਅੱਗੇ ਆਉਣਾ।
ਅਹ ਇਹ ਸਿੱਧੇ ਹੀ ਜਾਣਾ।
ਹਾਂਜੀ ਹਾਂਜੀ। ਲਓ ਜੀ, ਆ ਗਏ ਸ਼ਾਪ।
ਬੱਤੀ ਗਈ।
ਹਾਂਜੀ ਹਾਂਜੀ, ਬਣ ਗਈ, ਬਣ ਗਈ।
ਆਹ ਤੁਸੀਂ ਕੀ ਨਾਲ ਭੇਜਤੀ ਵੀ ਉਹਨਾਂ ਦੀ ਕਮੀਜ਼ ਉਹ 'ਚ ਕੱਪੜਿਆਂ 'ਚ।
ਬੱਚਾ ਪਾਰਟੀ ਕਿੱਥੇ ਆ?
ਉਹ ਪੜ੍ਹਾਈ ਕਰ ਰਹੇ ਨੇ।
ਹੈਲੋ, ਅਸੀਂ ਆ ਗਏ। ਆਏ ਮੈਂ ਮਰ ਜਾ ਕਿਤੇ ਮੇਰੇ ਬੱਚ। ਹਾਂਜੀ, ਕਿੱਥੇ ਜਾਈਏ ਅਸੀਂ?
ਹੁਣੇ ਸ਼ੁਰੂ ਹੀ ਹੋਇਆ।
ਅੱਛਾ, ਪੜ੍ਹਾਈ ਹੁੰਦੀ ਆ, ਕੀ ਬਾਤ ਹੈ, ਪੜੋ ਜੀ। ਲੋ ਜੀ, ਇਹ ਸੀ ਅੱਜ ਦਾ ਵਲੌਗ ਤੇ ਮਿਲਦੇ ਹਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।